ਜੋ ਹਾਲਾਤ ਅੱਜ ਪੰਜਾਬ ਦੇ ਹੈ, ਜੇ ਆਪਾਂ ਐਤਕੀਂ ਗਲਤੀ ਹੋ ਗਈ ਪੰਜਾਬ ਦੇ ਲੋਕਾਂ ਤੋਂ ਤੇ ਸੂਬਾ ਜਮਾਂ ਹੀ ਬਰਬਾਦ ਹੋ ਜਾਊਗਾ। ਆਹ ਦਸ ਸਾਲ ਐ ਜੇ ਮਾੜੇ ਗੁਜ਼ਰੇ ਐ ਕਿ ਜਿਹੜਾ ਸੂਬਾ ਦੇਸ਼ ਵਿੱਚ ਦੂਜੇ, ਤੀਜੇ, ਚੌਥੇ ਨੰਬਰ ਤੱਕ ਸੀ, ਅੱਜ ਅਠਾਰ੍ਹਵੇਂ ਨੰਬਰ ਤੱਕ ਆ ਗਿਆ। ਇਹਨਾਂ ਦਸ ਸਾਲਾਂ 'ਚ ਇੰਨਾ ਪਿੱਛੇ ਚਲੇ ਗਿਆ, ਇੰਨੇ ਮਾਹੌਲ ਖਰਾਬ ਹੋ ਗਿਆ, ਕੋਈ ਪੰਜਾਬ ਤਰਫ ਆਉਣ ਨੂੰ ਮੂੰਹ ਨਹੀਂ ਕਰਦਾ। ਜਿੰਨੀ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਲੁੱਟ ਖੋਹ ਦਾ ਰਾਜ ਹੈ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਮੈਂ ਕਹਿੰਦਾ ਆਪਾਂ ਤੋਂ ਇੱਕ ਬਹੁਤ ਵੱਡਾ ਪਾਪ ਹੋਇਆ ਜਿਹੜੇ ਆਪਾਂ ਆ ਝਾੜੂ ਵਾਲਿਆਂ ਨੂੰ ਮੌਕਾ ਦੇਤਾ, ਆ ਕੇਜਰੀਵਾਲ ਨੂੰ, ਜਿਹੜੇ ਉੱਥੋਂ ਆਏ ਆ ਦਿੱਲੀਓਂ ਆ ਕੇ, ਉਹਨਾਂ ਦਾ ਨਿਸ਼ਾਨਾ ਕੱਲਾ ਲੁੱਟਣਾ ਹੈ। ਐ ਲੁੱਟ ਰਹੇ ਐ ਜਿਵੇਂ ਉਹ ਸੋਚਦੇ ਆ ਕਿ ਅਸੀਂ ਲੁੱਟ ਕੇ ਭੱਜਾਂਗੇ, ਸਾਨੂੰ ਹੱਥ ਨਹੀਂ ਲਾਉਂਦਾ ਕੋਈ। ਐਡੇ ਐਡੇ ਵੱਡੇ ਘਪਲੇ ਆ, ਕਰੋੜਾਂ ਰੁਪਏ ਦੇ ਘਪਲੇ ਆ, ਪਰ ਇਹਨਾਂ ਨੂੰ ਪੰਜਾਬ ਦੇ ਲੋਕ ਭੱਜਣ ਨਹੀਂ ਦੇਵਾਂਗੇ, ਨਾ ਅਕਾਲੀ ਦਲ ਭੱਜਣ ਦੇਊਗਾ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ Akali Dal, Congress, B J P, Aam Aadmi Party ਵਿੱਚ ਸਾਰਿਆਂ 'ਚ ਬਹੁਤ ਫਰਕ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਜਾਨ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਦੂਜੇ ਸਾਰੇ ਦਿੱਲੀ ਵਾਲੇ ਹੈ, ਲੁਟੇਰੇ ਹੈ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਹੈ, ਤੁਹਾਡੇ ਨਾਲ ਸੇਵਾ ਕਰਨ ਵਾਸਤੇ, ਤੁਹਾਡਾ ਦਿਲ ਜਿੱਤਣ ਨਹੀਂ ਆਉਂਦੇ। ਆਹੀ ਗੱਲ ਹੈ, ਤੁਸੀਂ ਦੇਖ ਲਓ ਪੰਜਾਹ, ਸੱਠ, ਸੱਤਰ ਸਾਲ ਦਾ ਇਤਿਹਾਸ, ਪੰਜਾਬ ਵਿੱਚ ਉਦੋਂ ਹੀ ਤਰੱਕੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਜੇ ਕੋਈ ਸੜਕ ਬਣੀ ਹੈ, ਸਕੂਲ ਬਣਿਆ, ਹਸਪਤਾਲ ਬਣਿਆ, ਜੇ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਮਿਲਿਆ, ਤੁਹਾਡੇ ਖਾਲੇ ਬਣੇ ਆ, ਜੇ ਗਰੀਬਾਂ ਨੂੰ ਕੋਈ ਸਹੂਲਤ ਮਿਲੀ ਹੈ, ਉਦੋਂ ਹੀ ਮਿਲੀ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੈ। ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੈ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ, ਆ ਬਣਦੇ ਆ ਰਾਜ ਕਰਨ ਵਾਸਤੇ। ਆ ਕੀ ਕਹਿੰਦੇ ਸੀ? ਇੱਕ ਮੌਕਾ ਦੇ ਦਿਓ ਝਾੜੂ ਨੂੰ, ਇਨਕਲਾਬ। ਨਾਅਰੇ ਬੜੇ ਮਾਰੇ ਸੀ, ਕਿੱਧਰ ਹੈ ਝਾੜੂ, ਕਿੱਧਰ ਹੈ ਮੁੱਖ ਮੰਤਰੀ, ਤਬਾਹ ਹੋਈ ਜਾਂਦਾ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਹੈ, ਆਹ ਸਾਲ ਰਹਿ ਗਿਆ ਅਖੀਰਲਾ, ਆਹ ਜੰਗ ਸ਼ੁਰੂ ਹੈ। ਮੈਂ ਤਾਂ ਸਤਾਰਾਂ ਤਰੀਕ ਨੂੰ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ। ਵਿਸਾਖੀ ਤੋਂ ਪਹਿਲੇ ਪਹਿਲੇ ਚਾਲੀ ਹਲਕਿਆਂ 'ਚ ਮੈਂ ਜਾ ਕੇ ਆਉਂਗਾ, ਫਿਰ ਉਹਦੇ ਬਾਅਦ ਬਾਕੀ ਹਲਕਿਆਂ 'ਚ ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਇੱਕ ਝੰਡੇ ਥੱਲੇ ਇਕੱਠੇ ਕਰਨ ਵਾਸਤੇ, ਉਹ ਪੰਥ ਦਾ ਝੰਡਾ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ। ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ। ਸਾਡਾ ਨਿਸ਼ਾਨਾ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਤਾਂ ਪੰਜਾਬ ਤਰੱਕੀ ਕਰੂਗਾ। ਜਿਹੜੀਆਂ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣਾ ਚਾਹੁੰਦੇ ਆ, ਅਸੀਂ ਜੋੜ ਕੇ ਵੋਟਾਂ ਲੈਂਦੇ ਆ। ਆਹ ਫਰਕ ਹੈ, ਕਿਉਂਕਿ ਸਾਡੇ ਵਾਸਤੇ ਅਮਨ ਸ਼ਾਂਤੀ ਹੋਊਗੀ ਤੇ ਘਰ ਵਿੱਚ ਅਮਨ ਸ਼ਾਂਤੀ ਰਹੂਗੀ ਤੇ ਪੰਜਾਬ ਤਰੱਕੀ ਕਰੂਗਾ। ਉਹਨਾਂ ਵਾਸਤੇ ਪੰਜਾਬ ਦੀ ਤਰੱਕੀ ਅਹਿਮ ਨਹੀਂ, ਉਹਨਾਂ ਵਾਸਤੇ ਵੋਟਾਂ ਕਿ ਸਾਨੂੰ ਤੋੜ ਕੇ ਕਿੰਨੀਆਂ ਵੋਟਾਂ ਆਈਆਂ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ। ਇਸ ਕਰਕੇ ਅਸੀਂ ਤਾਂ ਜਿਉਣਾ ਮਰਨਾ ਇੱਥੇ ਹੀ ਹੈ, ਸਾਡਾ ਘਰ ਹੈ, ਤੁਸੀਂ ਸਾਡੇ ਪਰਿਵਾਰ ਹੋ। ਮੈਂ ਆਹੀ ਹੱਥ ਜੋੜ ਕੇ ਬੇਨਤੀ ਕਰਨਾ ਹੈ, ਸ਼ਾਇਦ ਕੋਈ ਨਾ ਕੋਈ ਹੋਰ ਟਪਕ ਪਵੇ, ਕਹੂਗਾ ਇੱਕ ਮੌਕਾ ਮੈਨੂੰ ਫਿਰ ਦਿਓ ਤੇ ਮੈਨੂੰ ਦੇ ਦਿਓ, ਐਤਕੀਂ ਨਾ ਗਲਤੀ ਕਰਿਓ। ਕਿਉਂਕਿ ਜਿਹੜਾ ਕਹਿੰਦਾ ਇੱਕ ਮੌਕਾ, ਇਹਦਾ ਮਤਲਬ ਉਹ ਇੱਕ ਮੌਕੇ 'ਚ ਹੀ ਠੱਗਣ ਆਉਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਸੌ ਸਾਲ ਦਾ ਇਤਿਹਾਸ ਹੈ। ਤੁਹਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਇਸ ਪਾਰਟੀ ਬਣਾਈ ਹੈ। ਆ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਕਿਤੇ ਤੁਹਾਨੂੰ ਧੋਖਾ ਨਹੀਂ ਦਊਗੀ। ਇਹਨਾਂ ਦਾ ਕੀ ਤੁਹਾਡੇ ਨਾਲ ਰਿਸ਼ਤਾ ਹੈ? ਝਾੜੂ ਵਾਲਿਆਂ ਦਾ ਕੀ ਰਿਸ਼ਤਾ ਹੈ? ਕਾਂਗਰਸੀਆਂ ਦਾ ਕੀ ਰਿਸ਼ਤਾ ਹੈ? ਬੀਜੇਪੀ ਵਾਲਿਆਂ ਦਾ ਕੀ ਰਿਸ਼ਤਾ ਹੈ? ਆਹ ਤਾਂ ਦਿੱਲੀਓਂ ਇਹਨਾਂ ਦੇ ਹੁਕਮ ਚੱਲਦੇ ਐ। ਜੇ ਇਹਨਾਂ ਨੂੰ ਪਤਾ ਲੱਗ ਗਿਆ ਪੰਜਾਬ 'ਚ ਗੱਲ ਨਹੀਂ ਬਣਨੀ, ਇੱਥੋਂ ਆਪਣਾ ਸਮਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ, ਉਹਦੇ ਬਾਅਦ ਹੋਰ ਚਲੇਂਗੇ। ਅਸੀਂ ਤਾਂ ਕਿਤੇ ਜਾਣਾ ਹੀ ਨਹੀਂ। ਆਹ ਦਸ ਸਾਲ ਦੇਖ ਲਿਓ, ਭਾਵੇਂ ਸਾਨੂੰ ਤੁਸੀਂ ਘਰੇ ਭੇਜ ਦਿੱਤਾ, ਪਰ ਅਸੀਂ ਰਹੇ ਤੁਹਾਡੇ ਵਿੱਚ ਹੀ, ਤੁਹਾਡੀ ਲੜਾਈ ਲੜਦੇ ਰਹੇ। ਤੁਹਾਨੂੰ ਕਿਤੇ ਹੜ੍ਹਾਂ ਦੀ ਸਮੱਸਿਆ ਆਈ, ਸਭ ਤੋਂ ਅੱਗੇ ਅੱਗੇ, ਕਿਤੇ ਹੋਰ ਕਿਸੇ ਸਮੱਸਿਆ ਹੋਏ, ਅਸੀਂ ਅੱਗੇ, ਕਿਉਂਕਿ ਅਸੀਂ ਮਰਨਾ ਜਿਉਣਾ ਤੁਹਾਡੇ ਵਾਸਤੇ ਹੈ।
ਇੱਥੇ ਪੰਜਾਬ ਦੇ ਅੰਦਰ ਕਈ ਪਾਰਟੀਆਂ, ਸਰਕਾਰ ਵੀ ਰਲ ਕੇ ਤੇ ਜਿਹੜਾ ਸੋ ਕਾਲਡ ਆਪੋਜੀਸ਼ਨ ਹੈ, ਉਹ ਕਿਸਾਨ ਦੇ ਨਾਂ ਦੇ ਉੱਤੇ ਮਗਰਮੱਛੀ ਹੰਝੂ ਬਹਾ ਰਹੇ ਹੈ ਤੇ ਉਹਨਾਂ ਦੇ ਉਸ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਕੰਡੇ ਬੀਜੇ ਹੋਏ ਹੈ, ਉਹ ਕਢਾਉਣ ਵਾਸਤੇ ਸਾਰੀ ਐਸੋਸੀਏਸ਼ਨਸ ਇੱਥੇ ਆਈਆਂ।
ਜਿਹੜੇ ਸਾਡੇ ਰਾਈਸ ਮਿਲਰ ਹੈ, ਉਹਨਾਂ ਦਾ ਜਿਹੜਾ ਫੋਰਟੀਫਾਈਡ ਰਾਈਸ ਵਾਲਾ ਬਹੁਤ ਲੰਬੇ ਸਿਰੇ ਤੋਂ ਮਸਲਾ ਮਸਲਾ ਚੱਲ ਰਿਹਾ, ਉਹ ਸਾਰੀ ਦੀ ਸਾਰੀ ਸਮੱਸਿਆ ਪੰਜਾਬ ਸਰਕਾਰ ਦੀ ਕ੍ਰੀਏਟ ਕੀਤੀ ਹੋਈ ਹੈ, ਕਿਉਂਕਿ ਉਹਨਾਂ ਨੇ ਜਿਸ ਕਿਸਮ ਦੀਆਂ ਖੇਡਾਂ ਖੇਡੀਆਂ ਤੇ ਉਸ ਉੱਥੇ ਜਿੱਥੇ ਐਫ ਆਰ ਕੇ ਵਾਲਾ ਜਿਹੜਾ ਉਹ ਖਰੀਦੇ ਹੈ, ਜਿਸ ਦੇ ਥਰੂ ਉਹਨਾਂ ਨੇ ਟੈਂਡਰ ਕੀਤੇ ਹੈ, ਉਹਦਾ ਨਾਲ ਸਪੇਸ ਜਿਹੜਾ ਹੈ, ਗੋਦਾਮਾਂ ਵਾਲੀ ਜਗ੍ਹਾ ਹੈ, ਉਹ ਉਹਨਾਂ ਤੋਂ ਉਹ ਨਹੀਂ ਪ੍ਰੋਵਾਈਡ ਕਰਵਾ ਰਹੇ। ਇੱਥੇ ਬਹੁਤ ਸਾਰੇ ਭਰੋਸੇ ਦੇ ਕੇ ਜਾਂਦੇ ਹੈ, ਚੀਫ ਸੈਕਟਰੀ ਸਾਹਿਬ ਵੀ ਆ ਗਏ, ਮੁੱਖ ਮੰਤਰੀ ਸਾਹਿਬ ਵੀ ਮਿਲ ਕੇ ਜਾ ਵੜਦੇ ਹੈ, ਕੀਤਾ ਕਿਤਾ ਕੁਝ ਵੀ ਨਹੀਂ। ਅੱਜ ਉਹ ਸਾਰੇ ਕੰਡੇ ਕੱਢਣ ਵਾਸਤੇ ਇਹ ਸਾਰੇ ਸਾਥੀ ਮਿਲ ਕੇ ਆਏ ਹੈ, ਕਿਉਂਕਿ ਕਿਸਾਨੀ ਜਿਹੜੀ ਹੈ ਕਿਸਾਨੀ ਦੇ ਪਹੀਏ ਹੀ ਹੈ, ਚਾਹੇ ਰਾਈਸ ਮਿਲਰ ਹੈ, ਅਲਾਈਡ ਇੰਡਸਟਰੀ, ਸਭ ਇਕੱਲੇ ਕਿਸਾਨੀ ਨਾਲ ਨਹੀਂ ਢਿੱਡ ਭਰਨਾ। ਸਰਕਾਰਾਂ ਸਾਰੀਆਂ ਆਹੀ ਕਹਿੰਦੀਆਂ ਰਹੀਆਂ ਵੀ ਨਾਲ ਅਲਾਈਡ ਇੰਡਸਟਰੀਜ਼, ਇਹਨਾਂ ਤੋਂ ਵੱਡੀ ਤਾਂ ਕੋਈ ਇੰਡਸਟਰੀ ਹੈ ਨਹੀਂ। ਸਾਡਾ ਸਾਰਾ ਰਾਈਸ ਜਿਹੜਾ ਹੈ ਉਹਨੂੰ ਇਹ ਪ੍ਰੋਸੈਸ ਕਰਦੇ ਹੈ, ਉਹਨਾਂ ਨੂੰ ਵਕਤ ਪਿਆ ਖੜਾ ਹੈ, ਸਮਾਨ ਰੱਖਣ ਨੂੰ ਜਗ੍ਹਾ ਹੀ ਨਹੀਂ, ਕਿਸਾਨ ਪ੍ਰੋਡਿਊਸ ਕਰੀ ਜਾਂਦੇ ਆ, ਸਰਕਾਰ ਦੀ ਨਲਾਇਕੀ ਕਰਕੇ ਉੱਥੋਂ ਮਾਲ ਨਹੀਂ ਚੱਕਿਆ ਜਾ ਰਿਹਾ। ਉਹਦੇ ਵਾਸਤੇ ਅੱਜ ਇੱਥੇ ਮੰਤਰੀ ਜੀ ਕੋਲ ਆਏ ਸੀਗੇ ਤਰੁਣ ਚੁੱਘ ਜੀ, ਬਾਕੀ ਸਾਰੇ ਤਿੰਨੋਂ ਐਸੋਸੀਏਸ਼ਨਸ ਆਏ ਆ, ਸਾਡੇ ਦਿਆਲ ਸੋਢੀ ਜੀ ਤੇ ਸਾਰੀ ਐਸੋਸੀਏਸ਼ਨਸ ਆਈਆਂ, ਜਿੱਥੇ ਨਾਲ ਸਾਡੇ ਆੜ੍ਹਤੀਏ ਸਾਥੀ ਵੀ ਆਏ ਆ। ਸਭ ਬਹੁਤ ਲੰਬੇ ਸਮੇਂ ਤੋਂ ਇਹਨਾਂ ਦਾ ਜਿਹੜਾ ਕਮਿਸ਼ਨ ਦਾ ਪਰਸੈਂਟ ਨੂੰ ਲੈ ਕੇ ਰੌਲਾ ਸੀ ਵੀ ਸਾਨੂੰ ਇੱਕ ਜਿਹੜੀ ਪਰਸੈਂਟੇਜ ਚੱਲ ਰਹੀ ਸੀ ਤੇ ਉਹਦੇ ਨਾਲ ਜਿਹੜਾ ਕਰਤਾ ਉਹਦੇ ਨਾਲ ਪੜਤਾ ਨਹੀਂ ਪੈਂਦਾ, ਉਸ ਨੂੰ ਦੂਰ ਕਰਨ ਵਾਸਤੇ ਮੈਂ ਸਮਝਦਾ ਵੀ ਅੱਜ ਬਹੁਤ ਹੀ ਪੋਜ਼ਿਟਿਵ ਤਰੀਕੇ ਨਾਲ ਮੰਤਰੀ ਜੀ ਦਾ ਐਟੀਟਿਊਡ, ਡਿਪਾਰਟਮੈਂਟਲ ਜਿਹੜੇ ਆਫੀਸਰਸ ਬੈਠੇ ਆ, ਉਹਨਾਂ ਨੇ ਜਿਸ ਕਿਸਮ ਦਾ ਹੁੰਗਾਰਾ ਇਹਨਾਂ ਦੀ ਸਮੱਸਿਆ ਨੂੰ ਸਮਝਿਆ, ਉਹਦਾ ਇਹਨਾਂ ਨੇ ਦਿੱਤਾ। ਮੈਂ ਤਾਂ ਇੰਨਾ ਹੀ ਕਹੂੰਗਾ, ਜਿਹੜੀ ਮੈਂ ਕੱਲ੍ਹ ਕਹੀ ਸੀ ਗੱਲ ਪੰਜਾਬ ਦੇ ਅੰਦਰ ਵੀ ਜਿੱਥੇ ਪੰਜਾਬ ਦੇ ਅੱਛੇ ਦਿਨ ਆਉਣ ਵਾਲੇ, ਸਾਰਿਆਂ ਦੇ ਕਿਸਾਨਾਂ ਦੇ ਵੀ ਅੱਛੇ ਦਿਨ ਆਉਣ ਵਾਲੇ ਸਭ।
ਸਰਕਾਰ ਵੱਲੋਂ ਅਸਲਾ ਲਾਇਸੈਂਸ ਬਣਾਉਣ ਦੇ ਉੱਤੇ ਬੜੀਆਂ ਸ਼ਰਤਾਂ ਸਖਤ ਕਰ ਦਿੱਤੀਆਂ ਗਈਆਂ ਨੇ। ਉਹ ਸ਼ਰਤਾਂ ਕੀ ਸਖਤ ਕੀਤੀਆਂ ਨੇ ਕਿ ਜਿੱਥੇ ਪਹਿਲਾਂ ਐਸਐਚਓ ਜਾਂ ਐਸਐਸਪੀ ਆਮ ਨਾਗਰਿਕ ਦੀ ਰਿਪੋਰਟ ਕਰਕੇ ਭੇਜਦਾ ਸੀ, ਅਸਲਾ ਲਾਇਸੈਂਸ ਦੀ ਸਿਫਾਰਿਸ਼ ਕਰਦਾ ਸੀ, ਉੱਥੇ ਨਾਲ ਨਾਲ ਹੁਣ ਇੰਟੈਲੀਜੈਂਸੀ ਵਿੰਗ ਜਿਹੜਾ ਹੈ ਉਹ ਵੀ ਆਪਣਾ ਉੱਥੇ ਕੋਈ ਨਾ ਕੋਈ ਤਰਕ ਦੇਵੇਗਾ, ਆਪਣੀ ਜਿਹੜੀ ਗੱਲ ਰੱਖੇਗਾ ਤੇ ਫੇਰ ਲਾਇਸੈਂਸ ਜਿਹੜਾ ਉਹਦਾ ਬਣੇਗਾ ਕਿ ਇਸ ਇਨਸਾਨ ਨੂੰ ਕਿੱਥੋਂ ਤੇ ਕਿਵੇਂ ਖਤਰਾ ਹੈ। ਹੁਣ ਜੇ ਪੰਜਾਬ ਦੇ ਹਾਲਾਤਾਂ ਨੂੰ ਵੇਖਿਆ ਜਾਵੇ ਤੇ ਇਸ ਵੇਲੇ ਸਾਰੇ ਪੰਜਾਬੀ ਇਹ ਜਾਣਦੇ ਨੇ ਕਿ ਪੰਜਾਬ ਦੇ ਹਾਲਾਤ ਕੀ ਨੇ, ਕਿਹੜੇ ਨਾਗਰਿਕ ਨੂੰ ਕਿਵੇਂ ਖਤਰਾ ਨਹੀਂ, ਕੋਈ ਪਤਾ ਹੀ ਨਹੀਂ ਕਿਸੇ ਨੂੰ ਕਿਹੜੇ ਵੇਲੇ ਕਿਸੇ ਨੇ ਲੁੱਟਣ ਪੈ ਜਾਣਾ, ਕਿਹੜੇ ਵੇਲੇ ਕਿਸੇ ਨੇ ਚੋਰੀ ਕਰਨ ਆ ਜਾਣਾ, ਕਿਹੜੇ ਵੇਲੇ ਕਿਸੇ ਨੂੰ ਰਾਹ ਜਾਂਦਿਆਂ ਨੂੰ ਕਿਸੇ ਨੇ ਘੇਰ ਕੇ ਮਾਰ ਦੇਣਾ। ਵਪਾਰੀ, ਦੁਕਾਨਦਾਰ, ਕਲਾਕਾਰ, ਲੀਡਰ ਤੱਕ ਜਿਹੜੇ ਸਾਰੇ ਡਰੇ ਹੋਏ ਆ, ਸਹਿਮੇ ਹੋਏ ਨੇ। ਇੱਥੇ ਲੀਡਰਾਂ ਦੀ ਸੁਰੱਖਿਆ ਤਾਂ ਅਸੀਂ ਦੇ ਦਿੱਤੀ, ਪਰ ਆਮ ਲੋਕਾਂ ਨੂੰ ਸੁਰੱਖਿਆ ਕੌਣ ਦੇਵੇਗਾ? ਅਸੀਂ ਆਮ ਲੋਕਾਂ ਨੂੰ ਵੀ ਨਿਹੱਥੇ ਕਰਨ ਜਾ ਰਹੇ ਹਾਂ ਕਿ ਉਹ ਜਿਹੜੇ ਲੋਕ ਨੇ ਉਹ ਆਪ ਦੀ ਸਵੈ ਰੱਖਿਆ ਵੀ ਨਾ ਕਰ ਸਕਣ।
ਬੜਾ ਹੈਰਾਨਗੀ ਮਹਿਸੂਸ ਹੁੰਦੀ, ਕਹਿੰਦੇ ਇੰਟੈਲੀਜੈਂਸੀ ਵਿੰਗ ਜਿਹੜਾ ਹੈ, ਖੂਫੀਆ ਵਿਭਾਗ ਜਿਹੜਾ ਹੈ, ਉਹ ਆਪਦੀ ਰਿਪੋਰਟ ਦੇਵੇਗਾ ਕਿ ਇਹਨੂੰ ਕਿਹਦੇ ਤੋਂ ਖਤਰਾ ਤੇ ਫੇਰ ਜਾ ਕੇ ਉਹਦਾ ਲਾਇਸੈਂਸ ਜਿਹੜਾ ਉਹ ਬਣੇਗਾ। ਉਹੀ ਇੰਟੈਲੀਜੈਂਸੀ ਵਿਭਾਗ ਹੈ ਪੰਜਾਬ ਦਾ, ਜਿਹਦੇ ਦੋ ਹਜ਼ਾਰ ਬਾਈ ਦੇ ਵਿੱਚ ਦਫ਼ਤਰ ਤੇ ਖੁਦ ਤੇ ਹਮਲਾ ਹੋ ਗਿਆ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਾ। ਇਹ ਉਹੀ ਇੰਟੈਲੀਜੈਂਸੀ ਹੈ ਪੰਜਾਬ ਦੀ। ਇੱਥੇ ਲੀਡਰਾਂ ਦੀਆਂ ਕੋਠੀਆਂ ਤੇ ਹਮਲੇ ਹੋ ਗਏ, ਇੱਥੇ ਪੁਲਿਸ ਥਾਣਿਆਂ ਤੇ ਹਮਲੇ ਹੋ ਗਏ, ਇੱਥੇ ਪੁਲਿਸ ਚੌਕੀਆਂ ਤੇ ਹਮਲੇ ਹੋ ਗਏ, ਇੱਥੇ ਦਿਨ ਦਿਹਾੜੇ ਕਲਾਕਾਰਾਂ ਨੂੰ ਮਾਰਿਆ ਜਾ ਰਿਹਾ, ਇੱਥੇ ਦਿਨ ਦਿਹਾੜੇ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਇੱਥੇ ਦਿਨ ਦਿਹਾੜੇ ਦੁਕਾਨਦਾਰਾਂ ਨੂੰ ਮਾਰਿਆ ਜਾ ਰਿਹਾ, ਇੱਥੇ ਆਮ ਲੋਕਾਂ ਦਾ ਕਤਲ ਕੀਤਾ ਜਾ ਰਿਹਾ। ਤੇ ਕਤਲ ਕਰਨ ਵਾਸਤੇ ਹਥਿਆਰ ਜਾਂ ਕੋਈ ਹੋਰ ਜਿਹੜੀ ਸਮੱਗਰੀ ਕਿੱਥੋਂ ਵਰਤੀ ਜਾ ਰਹੀ, ਉਹ ਸਾਰੀ ਅਨਲੀਗਲ ਯਾਨੀ ਕਿ ਨਜਾਇਜ਼ ਹੈ, ਨਜਾਇਜ਼ ਹਥਿਆਰਾਂ ਨਾਲ ਮਾਰਿਆ ਜਾ ਰਿਹਾ। ਉਹਦਾ ਇੰਟੈਲੀਜੈਂਸੀ ਵਿਭਾਗ ਨੂੰ ਅਜੇ ਤੱਕ ਪਤਾ ਨਹੀਂ ਲੱਗਾ। ਤੇ ਇੱਕ ਆਮ ਇਨਸਾਨ ਦੀ ਰਿਪੋਰਟ ਕਿਵੇਂ ਜਾਰੀ ਕਰਨਗੇ ਕਿ ਇਹਨੂੰ ਕਿੱਥੋਂ ਖਤਰਾ ਹੈ? ਹੋ ਸਕਦਾ ਹੈ ਤੁਹਾਡੀ ਰਿਪੋਰਟ ਤੋਂ ਪਹਿਲਾਂ ਕੋਈ ਨਾਲ ਘਟਨਾ ਵਾਪਰਦੇ, ਜਿਹੜੇ ਹਾਲਾਤ ਨੇ ਇਸ ਵੇਲੇ ਪੰਜਾਬ ਦੇ, ਤੇ ਫਿਰ ਤੁਹਾਡੀਆਂ ਦਿੱਤੀਆਂ ਰਿਪੋਰਟਾਂ ਕੀ ਕਰਨਗੀਆਂ ਉੱਥੇ? ਗੱਲ ਤੇ ਇਹ ਚਾਹੀਦੀ ਸੀ ਕਿ ਪੰਜਾਬ ਸਰਹੱਦੀ ਸੂਬਾ ਹੈ, ਇਹਦੇ ਜਿਹੜੇ ਇਸ ਵੇਲੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਇੱਥੇ ਹਰ ਨਾਗਰਿਕ ਦੇ ਕੋਲ ਆਪਣਾ ਲਾਇਸੈਂਸੀ ਹਥਿਆਰ ਚਾਹੀਦਾ ਹੈ। ਮੈਨੂੰ ਯਾਦ ਹੈ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਯੂਪੀ ਵਰਗੇ ਥਾਵਾਂ ਦੇ ਕੁਝ ਹਮਲੇ ਕੀਤੇ ਸੀ ਭੀੜਾਂ ਨੇ ਸਿੱਖਾਂ ਦੇ ਘਰਾਂ ਦੇ ਉੱਤੇ, ਤੇ ਇੱਕ ਸਾਬਕਾ ਫੌਜੀ ਦੀ ਬੀਬੀ ਨੇ ਦਨਾਲੀ ਰਫਲ ਦੇ ਵਿੱਚੋਂ ਦੋ ਫਾਇਰ ਕੱਢੇ ਤੇ ਸਾਰੀ ਭੀੜ ਭੱਜ ਗਈ ਸੀ। ਇੰਨਾ ਡਰ ਹੁੰਦਾ ਹੈ ਅਸਲਾ ਲਾਇਸੈਂਸ ਦਾ ਤੇ ਅਸਲੇ ਦਾ। ਪਰ ਜਿਸ ਹਾਲਾਤ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਇਹਦਾ ਮਤਲਬ ਸਾਫ਼ ਹੈ ਕਿ ਪੰਜਾਬ ਦੇ ਲੋਕਾਂ ਨੂੰ ਨਿਹੱਥੇ ਕਰਨਾ ਚਾਹੁੰਦੀ ਹੈ, ਚੋਰਾਂ ਨੂੰ, ਡਕੈਤੀਆਂ ਨੂੰ, ਬਦਮਾਸ਼ਾਂ ਨੂੰ ਇਹ ਖੁੱਲ੍ਹ ਦੇਣੀ ਚਾਹੁੰਦੀ ਹੈ ਕਿ ਜਿਹਨੂੰ ਜਿਵੇਂ ਮਰਜ਼ੀ ਲੁੱਟ ਲਓ, ਮਾਰ ਲਓ, ਜੋ ਮਰਜ਼ੀ ਕਰ ਲਓ, ਅਸੀਂ ਇਹਨਾਂ ਨੂੰ ਨਿਹੱਥੇ ਕਰ ਦਿੱਤਾ। ਇਹ ਬੜੀਆਂ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਛੋਟੇ ਛੋਟੇ ਕਥਨ ਤਾਂ ਅੱਗੇ ਵੀ ਤੇ ਆਮ ਲੋਕ ਜਿਹੜੇ ਹੈ ਜਦੋਂ ਫਾਈਲ ਅਪਲਾਈ ਕਰਦੇ ਆ, ਉਹਦੇ ਸਾਰਾ ਕਥਨ ਦਿੱਤਾ ਹੁੰਦਾ ਕਿ ਮੈਂ ਕਾਰੋਬਾਰੀ ਬੰਦਾ, ਦਿਨ ਰਾਤ ਮੈਨੂੰ ਹਨੇਰੇ ਸਵੇਰੇ ਕਿਤੇ ਨਾ ਕਿਤੇ ਬਾਹਰ ਆਉਣਾ ਜਾਣਾ ਪੈਂਦਾ ਹੈ ਤੇ ਮੈਂ ਤਾਂ ਆਪਦਾ ਅਸਲਾ ਲਾਇਸੈਂਸ ਲੈਣਾ ਚਾਹੁੰਦਾ। ਇਹਦੇ 'ਚ ਵਿਸ਼ੇਸ਼ ਕਥਨ ਦੀ ਕੋਈ ਗੱਲ ਹੀ ਨਹੀਂ ਰਹਿ ਗਈ। ਹੁਣ ਜੇ ਸੋਚਿਆ ਜਾਵੇ, ਬੀਤੇ ਸਮੇਂ ਜਿਹੜੇ ਜੰਗ ਹੋਏ ਆ ਸਾਡੇ ਗੁਆਂਢੀ ਮੁਲਕ ਦੇ ਨਾਲ, ਉਦੋਂ ਆਰਮੀ ਨੇ ਖੁਦ ਵੀ ਜਿਹੜੇ ਸਾਡੇ ਲੋਕਾਂ ਨੂੰ ਹਥਿਆਰ ਦਿੱਤੇ ਸਨ ਆਮ ਲੋਕਾਂ ਨੂੰ ਕਿ ਤੁਸੀਂ ਭਾਈ ਜੇਕਰ ਕਿਤੇ ਮੈਦਾਨੀ ਜੰਗ ਜ਼ਿਆਦਾ ਛਿੜ ਪਈ ਤੇ ਤੁਸੀਂ ਆਪਦੀ ਸਵੈ ਰੱਖਿਆ ਕਰੋ। ਤੇ ਇੱਥੇ ਜਿਹੜਾ ਦੇਣਾ ਸੀ ਕੁਛ, ਉਹ ਵੀ ਖੋਹਿਆ ਜਾ ਰਿਹਾ। ਕਿਹੜਾ ਕਿਹੜਾ ਵਿਭਾਗ ਤੁਹਾਡਾ ਇਹੋ ਜਿਹੀ ਰਿਪੋਰਟ ਹਰ ਨਾਗਰਿਕ ਦੀ ਜਾਰੀ ਕਰ ਲੇਗਾ? ਕਿੰਨਾ ਸਮਾਂ ਲੱਗ ਜਾਏਗਾ? ਤੇ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਪਏ ਨੇ, ਉਸ ਹਾਲਾਤ ਤੇ ਤਾਂ ਖੁੱਲ੍ਹ ਚਾਹੀਦੀ ਸੀ ਕਿ ਅਫਸਰ ਜਾ ਕੇ ਪਿੰਡਾਂ 'ਚ ਜਿਹਨੂੰ ਜਿਹਨੂੰ ਲੋੜ ਹੈ ਉਹਨੂੰ ਭਾਈ ਲਾਇਸੈਂਸ ਦੇ ਕੇ ਆਓ, ਬਣਾ ਕੇ ਦੇ ਕੇ ਆਓ। ਪਰ ਹੋ ਇੱਥੇ ਔਖਾ ਰਿਹਾ। ਇਹ ਨਵੀਂ ਤੋਂ ਨਵੀਂ ਸ਼ਰਤ ਦਾ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ ਹੈ, ਨਵੀਂ ਤੋਂ ਨਵੀਂ ਜਿਹੜੀ ਸ਼ਰਤ ਅਪਣਾਈ ਜਾ ਰਹੀ ਹੈ, ਉਹਦਾ ਸਿੱਧੇ ਤੋਂ ਸਿੱਧਾ ਕਾਰਨ ਹੈ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਜਾਨ ਮਾਲ ਦੀ ਸੁਰੱਖਿਆ ਪ੍ਰਦਾਨ ਨਹੀਂ ਕਰ ਸਕੀ, ਤੇ ਹੁਣ ਜਿਹੜੀ ਉਹ ਆਪ ਦੇ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਕੁਛ ਨਾ ਕੁਛ ਚਾਰਾਜੋਈ ਕਰ ਰਹੇ ਨੇ, ਉਹਨਾਂ ਤੋਂ ਵੀ ਉਹਨਾਂ ਨੂੰ ਵਾਂਝੇ ਕੀਤਾ ਜਾ ਰਿਹਾ ਹੈ। ਜਿੰਨੀਆਂ ਵਾਰਦਾਤਾਂ ਹੁਣ ਤੱਕ ਹੋਈਆਂ, ਸਾਰੀਆਂ ਨਜਾਇਜ਼ ਅਸਲੇ ਨਾਲ ਹੋਈਆਂ ਨੇ। ਜੇ ਕੋਈ ਭਾਈ ਇੱਕਾ ਦੁੱਕਾ ਵਾਰਦਾਤ ਲਾਇਸੈਂਸੀ ਅਸਲੇ ਨਾਲ ਹੋ ਗਈ, ਉਹ ਕੁਦਰਤੀ ਕਿਤੇ ਨਾ ਕਿਤੇ ਆਪਸੀ ਕੋਈ ਨਾ ਕੋਈ ਰੌਲਾ ਹੁੰਦਾ, ਰੰਜਿਸ਼ ਹੁੰਦੀ ਹੈ, ਉਹ ਸਮਾਜ ਦੇ ਉੱਤੇ ਹਮਲਾ ਨਹੀਂ ਹੁੰਦਾ। ਪਰ ਜਿਹੜਾ ਕੁਝ ਸਮਾਜ ਨੂੰ ਲੁੱਟਣ ਵਾਸਤੇ ਲੁਟੇਰੇ, ਚੋਰ, ਡਕੈਤ, ਬਦਮਾਸ਼ ਕਰ ਰਹੇ ਨੇ, ਉਹਨਾਂ ਨੂੰ ਠੱਲ ਪਾਉਣ ਵਾਸਤੇ ਫਿਰ ਕੀ ਕਰੋਗੇ ਤੁਸੀਂ? ਤਾਂ ਹਰ ਜਗ੍ਹਾ ਤੇ ਫੇਰ ਤੁਹਾਡੀਆਂ ਤਾਂ ਚੌਕੀਆਂ, ਥਾਣਿਆਂ ਦੇ ਦਫ਼ਤਰਾਂ ਦੇ ਖੁਦ ਤੇ ਹਮਲੇ ਹੋਏ ਨੇ। ਤੇ ਤੁਸੀਂ ਤਾਂ ਲੀਡਰ ਤਾਂ ਸਰਦਾਰ ਜੀ ਹੁਣੀ ਕਹਿੰਦੇ ਸੀ ਕਿ ਅਸੀਂ ਇਸ ਪੰਜਾਬ ਦੇ ਵੀਆਈਪੀ ਕਲਚਰ ਖਤਮ ਕਰਾਂਗੇ, ਤੇ ਆਪ ਤਾਂ ਆਪਦੇ ਪਰਿਵਾਰਾਂ ਨੂੰ ਵੀ ਪਤਾ ਨਹੀਂ ਕਿੰਨੇ ਕਿੰਨੇ ਹਥਿਆਰ ਦੇ ਕੇ, ਕਿੰਨੇ ਕਿੰਨੇ ਪੁਲਿਸ ਮੁਲਾਜ਼ਮ ਦੇ ਕੇ ਤੋਰ ਰਹੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਨਿਹੱਥਾ ਕਰ ਰਹੇ ਨੇ। ਸੋ ਮੈਂ ਇਸ ਗੱਲ ਦੀ ਮੰਗ ਕਰਦਾ ਕਿ ਸ਼ਰਤਾਂ ਸਾਰੀਆਂ ਹਟਾਈਆਂ ਜਾਣ। ਸਰਕਾਰ ਬੁਰੀ ਤਰ੍ਹਾਂ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰਨ ਵਾਸਤੇ ਫੇਲ ਹੋ ਚੁੱਕੀ ਹੈ। ਸੋ ਲੋਕਾਂ ਨੂੰ ਆਪਣੀ ਸੁਰੱਖਿਆ ਖੁਦ ਕਰਨ ਵਾਸਤੇ ਵੱਧ ਤੋਂ ਵੱਧ ਜਿਹੜੇ ਅਸਲਾ ਲਾਇਸੈਂਸ ਨੇ ਉਹ ਜਾਰੀ ਕੀਤੇ ਜਾਣ, ਤੇ ਤਾਂ ਜੋ ਲੋਕ ਜਿਹੜੇ ਹੈ ਆ ਜੋ ਹਾਲਾਤ ਅੱਜ ਬਣਿਆ ਪਿਆ ਉਹਦੇ ਤੋਂ ਆਪਣੇ ਆਪ ਨੂੰ ਬਚਾ ਕੇ ਆਪਦੀ ਜ਼ਿੰਦਗੀ ਨੂੰ ਬਚਾ ਕੇ ਰੱਖ ਸਕਣ, ਆਪਦੇ ਜਾਨ ਮਾਲ ਦੀ ਰੱਖਿਆ ਕਰ ਸਕਣ। ਸੋ ਜਿਹੜੀਆਂ ਇਹ ਸ਼ਰਤਾਂ ਨੇ ਇਹ ਕੋਈ ਵਾਜਬ ਨਹੀਂ ਹਨ, ਇਹ ਸਿਰਫ ਤੋਂ ਸਿਰਫ ਇੱਕ ਜਿਵੇਂ ਕਹਿੰਦੇ ਨੇ ਕਿ ਡਰਾਮਾ ਹੈ ਪੰਜਾਬ ਨੂੰ ਨਿਹੱਥੇ ਕਰਨ ਦਾ। ਸਾਡੇ ਤੇ ਗੁਰੂ ਸਾਹਿਬਾਨ ਵੀ ਸਾਨੂੰ ਕਹਿ ਗਏ ਸੀ ਸ਼ਸਤਰ ਕੇ ਅਧੀਨ ਹੈ ਰਾਜ, ਤੇ ਗੁਰੂ ਸਾਹਿਬਾਨ ਨੇ ਸਾਨੂੰ ਸਭ ਤੋਂ ਪਹਿਲਾਂ ਹੁਕਮ ਕੀਤਾ ਸੀ ਕਿ ਹਰ ਸਿੱਖ ਸ਼ਸਤਰਧਾਰੀ ਹੋਵੇ, ਭਾਵੇਂ ਉਹ ਵਕਤ ਦੇ ਮੁਤਾਬਕ ਉਹ ਸ਼ਸਤਰ ਸਨ, ਅੱਜ ਵਕਤ ਦੇ ਮੁਤਾਬਕ ਆਹ ਹਥਿਆਰ ਜਾਂ ਸ਼ਸਤਰ ਕਹਿ ਲਓ ਇਹਨਾਂ ਨੂੰ। ਇਹ ਸਮੇਂ ਦੀ ਲੋੜ ਹੈ ਕਿ ਸਾਨੂੰ ਇਹਨਾਂ ਤੋਂ ਨਿਹੱਥੇ ਨਾ ਕੀਤਾ ਜਾਵੇ। ਇਹ ਜਿਹੜਾ ਧਰੋਹ ਹੋਵੇਗਾ ਪੰਜਾਬ ਵਾਸੀਆਂ ਦੇ ਨਾਲ, ਕਿਉਂਕਿ ਕਿਤੇ ਹੋਰ ਤਾਂ ਹੋ ਸਕਦਾ ਪੁਲਿਸ ਜਿਹੜੀ ਹੈ ਲੋਕਾਂ ਦੀ ਸੁਰੱਖਿਆ ਕਰ ਰਹੀ ਹੋਵੇ, ਪਰ ਇੱਥੇ ਪੰਜਾਬ ਦੇ ਲੋਕ ਇਸ ਵੇਲੇ ਬੇਸੁਰੱਖਿਅਤ ਨੇ। ਪੰਜਾਬ ਦੇ ਲੋਕ ਇਸ ਵੇਲੇ ਆਪਣੀ ਜਾਨ ਮਾਲ ਦੀ ਰਾਖੀ ਵਾਸਤੇ ਜੂਝ ਰਹੇ ਨੇ। ਪੰਜਾਬ ਦੇ ਲੋਕ ਡਰੇ ਹੋਏ ਨੇ, ਪੰਜਾਬ ਦੇ ਲੋਕ ਸਹਿਮੇ ਹੋਏ ਨੇ। ਪੰਜਾਬ ਦੇ ਲੋਕਾਂ ਨੂੰ ਘਰੋਂ ਨਿਕਲਣ ਲੱਗਿਆ ਕਈ ਵਾਰ ਸੋਚਣਾ ਪੈਂਦਾ ਕਿ ਸਾਡੇ ਨਾਲ ਕੋਈ ਉਹੋ ਜਿਹੀ ਘਟਨਾ ਨਾ ਵਾਪਰ ਜਾਵੇ। ਇੱਥੇ ਹਰ ਵਰਗ ਜਿਹੜਾ ਹੈ ਉਹ ਇਸ ਵੇਲੇ ਦੁਖੀ ਹੈ। ਸੋ ਦੁਖੀਆਂ ਨੂੰ ਹੋਰ ਨਾ ਦੁਖਾਓ, ਪੰਜਾਬ ਨੂੰ ਨਿਹੱਥਾ ਨਾ ਕਰੋ। ਇਹਨਾਂ ਨੂੰ ਸਗੋਂ ਕੈਂਪ ਲਾ ਕੇ ਵੱਧ ਤੋਂ ਵੱਧ ਅਸਲਾ ਲਾਇਸੈਂਸ ਦਿਓ।